ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਆਉਣ ਦੇ ਲਈ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਜਿਹਦੇ ਵਿੱਚ ਜਨਤਕ ਨਿਯੁਕਤੀਆਂ ਸਕੂਲ ਸਿੱਖਿਆ ਵਿਭਾਗ ਰਾਹੀਂ ਦੋ ਹਜ਼ਾਰ ਪੀ ਟੀ ਆਈ ਅਸਾਮੀਆਂ ਜਿਹੜੀਆਂ ਉਹ ਕੱਢੀਆਂ ਗਈਆਂ ਨੇ, ਤੇ ਅਸੀਂ ਇਹਨਾਂ ਅਸਾਮੀਆਂ ਬਾਰੇ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਇਸ ਜਾਣਕਾਰੀ ਨੂੰ ਲੈਣ ਤੋਂ ਪਹਿਲਾਂ ਕਿਰਪਾ ਕਰਕੇ ਸਾਡੇ YouTube channel Knowledge Hub ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਭਵਿੱਖ ਵਿੱਚ ਆਉਣ ਵਾਲੀਆਂ ਨਵੀਆਂ-ਨਵੀਆਂ ਸਰਕਾਰੀ ਨਿਯੁਕਤੀਆਂ ਬਾਰੇ, ਜਨਤਕ ਨਿਯੁਕਤੀਆਂ ਦੇ ਬਾਰੇ ਜਾਣਕਾਰੀ ਮਿਲ ਸਕੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। ਹਾਂਜੀ, ਹੁਣ ਅਸੀਂ ਗੱਲ ਕਰਦੇ ਹਾਂ ਇਹ ਅਸਾਮੀਆਂ ਜੋ ਨੇ, ਸਰਕਾਰ ਵੱਲੋਂ ਦੋ ਹਜ਼ਾਰ P T I cadre, primary cadre ਦੀਆਂ ਅਸਾਮੀਆਂ ਨੂੰ ਭਰਨ ਦੇ ਲਈ ਯੋਗ ਉਮੀਦਵਾਰਾਂ ਪਾਸੋਂ ਵਿਭਾਗ ਦੀ ਵੈਬਸਾਈਟ ਦੇ ਉੱਤੇ ਮੰਗ ਕੀਤੀ ਗਈ ਹੈ। ਤੇ ਜੇਕਰ ਤੁਸੀਂ ਇਹਦੀ ਡਿਟੇਲ ਜਿਹੜੀ ਹੈ ਉਹ ਜਿੱਥੇ ਭਰਨੀ ਹੈ, ਜਿਸ ਜੋ ਤੁਹਾਨੂੰ ਇਹਦੇ ਲਈ ਉਹਨਾਂ ਨੇ ਸਾਈਟ ਦਿੱਤੀ ਹੈ, ਉਸ ਸਾਈਟ ਦਾ ਨਾਮ ਹੈ ਜੀ, ਵੈਬਸਾਈਟ ਦਾ ਨਾਮ ਹੈ W W W dot educational recruitment board dot com 'ਤੇ ਇਹਨਾਂ ਔਨਲਾਈਨ ਦਰਖਾਸਤਾਂ ਦੀ ਮੰਗ ਕੀਤੀ ਗਈ ਹੈ। ਇਹਨਾਂ ਅਸਾਮੀਆਂ ਨੂੰ ਭਰਨ ਦੇ ਲਈ ਜੋ ਪੋਰਟਲ ਹੈ ਉਹ ਤੇਈ ਸੱਤ ਦੋ ਹਜ਼ਾਰ ਪੱਚੀ ਤੋਂ ਬਾਈ ਅੱਠ ਦੋ ਹਜ਼ਾਰ ਪੱਚੀ ਤੱਕ ਖੁੱਲ੍ਹਾ ਰਹੇਗਾ, ਤੇ ਇਸੇ ਟਾਈਮ ਪੀਰੀਅਡ ਦੇ ਵਿੱਚ ਤੁਸੀਂ ਆਪਣਾ ਜਿਹੜੀਆਂ ਅਸਾਮੀਆਂ ਨੇ ਇਹਨਾਂ ਨੂੰ ਭਰ ਸਕਦੇ ਹੋ। ਇਹਨਾਂ ਅਸਾਮੀਆਂ ਦੀ ਜਿਹੜੀ ਕੈਟਾਗਰੀ ਵਾਈਜ਼ ਵੰਡ ਜਿਹੜੀ ਹੈ ਵਿਭਾਗ ਵੱਲੋਂ ਕਰ ਦਿੱਤੀ ਗਈ ਹੈ। ਉਹਨਾਂ ਅਸਾਮੀਆਂ ਦੀ ਮੰਗ ਵਿਭਾਗ ਵੱਲੋਂ ਇਸ ਤਰ੍ਹਾਂ ਕੀਤੀ ਗਈ ਹੈ, ਜਿਸ ਤਰ੍ਹਾਂ ਕਿ ਜਨਰਲ ਕੈਟਾਗਰੀ ਜਿਹੜੀ ਹੈ ਉਸ ਦੇ ਵਿੱਚ ਸੱਤ ਸੌ ਅੱਸੀ ਅਸਾਮੀਆਂ ਜਿਹੜੀਆਂ ਨੇ ਉਹ ਜਨਰਲ ਦੀਆਂ ਨੇ, ਤੇ ਇਸ ਦੇ ਵਿੱਚ ਜਿਹੜੀਆਂ ਦੋ ਸੌ ਵੀਹ ਅਸਾਮੀਆਂ ਵੂਮੈਨਸ ਦੇ ਲਈ, ਮਹਿਲਾਵਾਂ ਦੇ ਲਈ ਰਿਜ਼ਰਵ ਰੱਖੀਆਂ ਗਈਆਂ ਨੇ। ਐਸ ਸੀ ਕੋਟੇ ਦੇ ਵਿੱਚ ਜੋ ਅਸਾਮੀਆਂ ਨੇ ਉਹ ਐਮ ਐਂਡ ਬੀ ਦੇ ਲਈ ਦੋ ਸੌ ਤੇ ਅੱਸੀ ਵੂਮੈਨਸ ਦੇ ਲਈ ਰਿਜ਼ਰਵ ਨੇ। ਆਰ ਐਂਡ ਓ ਦੇ ਵਿੱਚ ਦੋ ਸੌ ਵੈਕੈਂਸੀਆਂ ਔਰ ਅੱਸੀ ਉਸ ਦੇ ਵਿੱਚ ਵੀ ਵੂਮੈਨਸ ਦੇ ਲਈ ਰਿਜ਼ਰਵ ਨੇ। ਬੀ ਸੀ ਦੀਆਂ ਜਿਹੜੀਆਂ ਅਸਾਮੀਆਂ ਨੇ ਉਹ ਦੋ ਸੌ ਅਸਾਮੀਆਂ ਬੀ ਸੀ ਕੈਟਾਗਰੀ ਦੇ ਵਿੱਚ ਵੀ ਨੇ ਔਰ ਅੱਸੀ ਅਸਾਮੀਆਂ ਵੂਮੈਨ ਦੇ ਲਈ ਰਿਜ਼ਰਵ ਨੇ। ਐਕਸ ਸਰਵਿਸਮੈਨ ਦੇ ਲਈ ਜਨਰਲ ਦੇ ਲਈ ਇੱਕ ਸੌ ਚਾਲੀ ਤੇ ਵੂਮੈਨਸ ਦੇ ਲਈ ਅੱਸੀ, ਜਿਸ ਤਰ੍ਹਾਂ ਕਿ ਤੁਸੀਂ ਸਾਡੇ ਪੇਜ ਦੇ ਉੱਤੇ ਤੁਹਾਨੂੰ ਸ਼ੋਅ ਹੋ ਹੀ ਰਿਹਾ ਹੈ। ਤੇ ਵੱਖ-ਵੱਖ ਅਸਾਮੀਆਂ ਜਿਹੜੀਆਂ ਨੇ ਉਹ ਐਸੇ ਤਰ੍ਹਾਂ ਹੀ ਨੇ। ਸਪੋਰਟਸ ਦੇ ਵਿੱਚ ਜਨਰਲ ਆਉਣਗੀਆਂ ਚਾਲੀ ਔਰ ਵੀਹ ਜਿਹੜੀਆਂ ਨੇ ਉਹ ਵੂਮੈਨਸ ਦੇ ਲਈ ਨੇ, ਰਿਜ਼ਰਵ ਨੇ, ਔਰ S C and M R and O and M A M and B ਦੇ ਲਈ ਦਸ ਦਸ ਅਸਾਮੀਆਂ ਨੇ। ਤੇ ਫਿਜ਼ੀਕਲ ਹੈਂਡੀਕੈਪ ਦੇ ਲਈ ਵੀ ਦੇਖੋ, ਇਹਨਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਫਿਜ਼ੀਕਲ ਹੈਂਡੀਕੈਪ ਦੇ ਵਿੱਚ ਨੇ, ਹੀਅਰਿੰਗ ਇੰਪੇਅਰਡ ਨੇ, ਔਰਥੋ ਨੇ, ਉਹਨਾਂ ਦੇ ਲਈ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਅਸਾਮੀਆਂ ਜਿਹੜੀਆਂ ਨੇ ਉਹ ਦਿਖਾਈਆਂ ਗਈਆਂ ਨੇ।
ਫਰੀਡਮ ਫਾਈਟਰਸ ਦੇ ਲਈ ਵੀਹ ਅਸਾਮੀਆਂ, ਦਸ ਅਸਾਮੀਆਂ ਮਹਿਲਾਵਾਂ ਦੇ ਲਈ, ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ ਦੋ ਸੌ ਅਸਾਮੀਆਂ ਰੱਖੀਆਂ ਗਈਆਂ ਨੇ, ਜਿਹਦੇ ਵਿੱਚੋਂ ਸੱਠ ਅਸਾਮੀਆਂ ਜਿਹੜੀਆਂ ਨੇ ਉਹ ਵੂਮੈਨਸ ਦੇ ਲਈ ਰਿਜ਼ਰਵ ਨੇ। ਇਸ ਤਰ੍ਹਾਂ ਇਹਨਾਂ ਸਾਰੀਆਂ ਅਸਾਮੀਆਂ ਦਾ ਜਿਹੜਾ ਟੋਟਲ ਹੈ ਉਹ ਦੋ ਹਜ਼ਾਰ ਬਣਦਾ ਹੈ ਜੀ, ਅਤੇ ਦੋ ਹਜ਼ਾਰ ਦੇ ਵਿੱਚੋਂ ਸਾਢੇ ਛੇ ਸੌ ਅਸਾਮੀਆਂ ਜਿਹੜੀਆਂ ਨੇ ਉਹ ਮਹਿਲਾਵਾਂ ਦੇ ਲਈ ਰਿਜ਼ਰਵ ਨੇ। ਹੁਣ ਜੇਕਰ ਅਸੀਂ ਅੱਗੇ ਗੱਲ ਕਰ ਲਈਏ ਤਾਂ ਇਹਨਾਂ ਅਸਾਮੀਆਂ ਨੂੰ ਭਰਨ ਦੇ ਲਈ ਵਿੱਦਿਅਕ ਜੋ ਯੋਗਤਾ ਜਿਹੜੀ ਹੈ ਉਹ ਕੀ ਰੱਖੀ ਗਈ ਹੈ? ਇਸ ਦੇ ਵਿੱਚ ਪੰਜਾਬ ਸਟੇਟ ਐਲੀਮੈਂਟਰੀ ਐਜੂਕੇਸ਼ਨ ਦੁਆਰਾ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਨੇ ਯੋਗਤਾਵਾਂ ਜਿਹੜੀਆਂ ਨੇ ਉਹ ਰੱਖੀਆਂ ਨੇ। ਇਸ ਨੂੰ ਅਪਲਾਈ ਕਰਨ ਦੇ ਲਈ, ਹਾਂਜੀ, ਯੋਗਤਾਵਾਂ ਦੇ ਵਿੱਚ ਕੈਂਡੀਡੇਟ ਨੇ ਪਲੱਸ ਟੂ ਤੱਕ ਦੀ ਕੁਆਲੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਹੋਣੀ ਚਾਹੀਦੀ ਹੈ ਅਤੇ ਉਸ ਦੇ ਨਾਲ ਉਹਨੇ ਦੋ ਈਅਰ ਦਾ, ਦੋ ਸਾਲਾਂ ਦਾ ਜਿਹੜਾ ਡਿਪਲੋਮਾ ਆ, ਉਹ ਫਿਜ਼ੀਕਲ ਐਜੂਕੇਸ਼ਨ ਡਿਪਲੋਮਾ ਕੀਤਾ ਹੋਣਾ ਚਾਹੀਦਾ, ਜਿਹਦੇ ਵਿੱਚ D P Ed and C P Ed ਜਿਹੜੀ ਹੈ ਉਹ ਕੋਰਸ ਕੀਤਾ ਹੋਵੇ, ਉਹੀ ਇਹਦੇ ਲਈ ਐਲੀਜੀਬਲ ਹੋਵੇਗਾ। ਅਤੇ ਹੋਰ ਜਿਹੜਾ ਹੈ ਕਿ ਉਹਨਾਂ ਨੇ ਇੱਕ ਕ੍ਰਾਈਟੀਰੀਆ ਵੀ ਰੱਖਿਆ, ਜਿਸ ਦੇ ਵਿੱਚ ਫਿਜ਼ੀਕਲ ਐਲੀਜੀਬਲ ਐਲੀਜੀਬਿਲਟੀ ਟੈਸਟ ਜਿਹੜਾ ਉਹ ਵੀ ਹੋਵੇਗਾ, ਜਿਸ ਦੇ ਵਿੱਚ ਮੇਲ ਅਤੇ ਫੀਮੇਲ ਦੇ ਲਈ ਇਹਨਾਂ ਨੇ ਫਿਜ਼ੀਕਲ ਟੈਸਟ ਦੇ ਲਈ ਅਲੱਗ-ਅਲੱਗ ਕ੍ਰਾਈਟੀਰੀਆ ਰੱਖਿਆ ਗਿਆ ਹੈ, ਜਿਸ ਦੇ ਵਿੱਚ ਮੇਲ ਜਿਹੜਾ ਉਹ ਤੋਂ ਤੀਹ ਮੀਟਰ ਜਿਹੜੀ ਫਲਾਇੰਗ ਸਟਾਰਟ ਹੈ ਅਤੇ ਫੀਮੇਲਸ ਦੇ ਲਈ ਵੀ ਥਰਟੀ ਮੀਟਰਸ ਦੀ ਹੈ। ਜਿਸ ਤਰ੍ਹਾਂ ਕਿ ਤੁਸੀਂ ਇਹਦੇ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਸਾਰੀਆਂ ਵਿਭਾਗ ਦੇ ਪੋਰਟਲ 'ਤੇ ਜਾ ਕੇ ਵੀ ਤੁਸੀਂ ਫਿਜ਼ੀਕਲ ਟੈਸਟ ਦੇ ਲਈ ਜੋ ਵੀ ਹੈਗਾ ਉਹ ਚੈੱਕ ਕਰ ਸਕਦੇ ਹੋ। ਅਤੇ ਇੱਕ ਇਹਨਾਂ ਨੇ ਇੱਕ ਉਹ ਰੱਖਿਆ, ਜੋ ਦਿਵਿਆਂਗ ਉਮੀਦਵਾਰ ਨੇ, ਜੋ ਕਿ ਫਿਜ਼ੀਕਲ ਹੈਂਡੀਕੈਪ ਨੇ, ਉਹਨਾਂ ਦੇ ਲਈ ਫਿਜ਼ੀਕਲ ਟੈਸਟ ਤੋਂ ਉਹਨਾਂ ਨੂੰ ਛੋਟ ਰਹੇਗੀ। ਅਤੇ ਇੱਕ ਇਹਨਾਂ ਨੇ ਇੱਕ ਹੋਰ ਵੀ ਰੱਖਿਆ ਹੈ ਇਸ ਦੇ ਵਿੱਚ ਕਿ ਉਹ ਉਮੀਦਵਾਰ ਜਿਹੜੇ ਕਿ ਡੀ ਪੀ ਐਡ ਅਤੇ ਸੀ ਪੀ ਐਡ ਦੇ ਉਮੀਦ, ਉਹ ਵਿਦਿਆਰਥੀ ਜੋ ਕਿ ਇਸ ਦਾ ਕੋਰਸ ਦੇ ਆਖਰੀ ਸਾਲ ਵਿੱਚ ਹਨ, ਉਹ ਵੀ ਇਸ ਇਹਨਾਂ ਨਿਯੁਕਤੀਆਂ ਦੇ ਲਈ ਅਪਲਾਈ ਅਰਜ਼ੀਆਂ ਦੇ ਸਕਦੇ ਨੇ, ਅਪਲਾਈ ਕਰ ਸਕਦੇ ਹਨ, ਪਰੰਤੂ ਉਹਨਾਂ ਨੇ ਇੱਕ ਨਾਲ ਸ਼ਰਤ ਰੱਖੀ ਹੈ ਕਿ ਜਿਹੜੀ ਅੰਤਿਮ ਭਰਤੀ ਪ੍ਰੀਖਿਆ ਦੀ ਜਿਹੜੀ ਮਿਤੀ ਹੈ ਉਹ ਡਿਪਲੋਮਾ ਪਾਸ ਕਰ ਚੁੱਕੇ ਹੋਣ। ਜਦੋਂ ਵੀ ਭਰਤੀ ਦੀ ਪ੍ਰੀਖਿਆ ਅੰਤਿਮ ਦਿਨ ਹੋਏਗਾ, ਉਸ ਤੱਕ ਉਹਨਾਂ ਦਾ ਡਿਪਲੋਮਾ ਜਿਹੜਾ ਉਹ ਪਾਸ ਕਰ ਚੁੱਕੇ ਹੋਣੇ ਚਾਹੀਦੇ ਆ, ਮਤਲਬ ਵਿਚਕਾਰ ਨਹੀਂ ਹੋਣਾ ਚਾਹੀਦਾ। ਅਤੇ ਇਹਨਾਂ ਨੇ ਇੱਕ ਹੁਣ ਚੋਣ ਕਰਨ ਦਾ ਹੋਰ ਢੰਗ ਕੀ ਰੱਖਿਆ? ਇਸ ਦੇ ਵਿੱਚ ਜਿਹੜਾ ਸੱਤਰ ਅੰਕਾਂ ਦਾ ਵਿਭਾਗੀ ਲਿਖਤੀ ਟੈਸਟ ਵੀ ਲਿਆ ਜਾਵੇਗਾ, ਜੋ ਕਿ ਇਹਨਾਂ ਉਮੀਦਵਾਰਾਂ ਅਸਾਮੀਆਂ ਲਈ ਜਿਹੜੀਆਂ ਦਰਸਾਈਆਂ ਗਈਆਂ ਵਿੱਦਿਅਕ ਪ੍ਰੋਫੈਸ਼ਨਲ ਯੋਗਤਾਵਾਂ ਲਈ ਨਿਰਧਾਰਤ ਸ਼ਰਤਾਂ ਪੂਰੀਆਂ ਕਰਦਾ ਕਰਦੇ ਹੋਣਗੇ। ਮੈਕਸੀਮਮ ਜਿਹੜੀ ਹੈਗੇ ਆ ਸੱਤਰ ਨੰਬਰ ਦਾ ਟੈਸਟ ਜਿਹੜਾ ਉਹ ਰਿਟਨ ਟੈਸਟ ਰੱਖਿਆ ਗਿਆ ਆ, ਜਿਸ ਦੇ ਵਿੱਚ ਇਹਨਾਂ ਦੀ ਬਾਈਫਰਕੇਸ਼ਨ ਕੀਤੀ ਗਈ ਹੈ, ਜੋ ਕਿ ਪੇਜ 'ਤੇ ਦਿਖਾਏ ਦੇ ਅਨੁਸਾਰ ਹੋਏਗੀ। ਅਤੇ ਟੋਟਲ ਜਿਹੜਾ ਉਹ ਸੌ ਨੰਬਰ ਦਾ ਟੈਸਟ ਹੋ ਜਾਏਗਾ। ਸੱਤਰ ਨੰਬਰ ਦਾ ਰਿਟਨ ਟੈਸਟ ਹੈ ਅਤੇ ਥਰਟੀ ਨੰਬਰ ਜਿਹੜੇ ਆ ਉਹ ਸਪੋਰਟਸ ਅਚੀਵਮੈਂਟਸ ਦੇ ਹੋਣਗੇ।
ਅਤੇ ਜੇਕਰ ਅਸੀਂ ਹੋਰ ਅੱਗੇ ਗੱਲ ਕਰ ਲਈਏ ਤਾਂ ਇਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜੇਕਰ ਵਿਭਾਗ ਵਿਭਾਗੀ ਲਿਖਤੀ ਪੇਪਰ ਵਿੱਚੋਂ ਇੱਕ ਤੋਂ ਵੱਧ ਉਮੀਦਵਾਰ ਦੇ ਮੈਰਿਟ ਅੰਕ ਜਦੋਂ ਵੀ ਬਰਾਬਰ ਹੋ ਜਾਣਗੇ, ਜਿਸ ਉਮੀਦਵਾਰ ਦੀ ਉਮਰ ਵੱਧ ਹੋਵੇਗੀ ਉਸ ਨੂੰ ਮੈਰਿਟ ਵਿੱਚ ਪਹਿਲਾਂ ਰੱਖਿਆ ਜਾਵੇਗਾ। ਅਤੇ ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦੇ ਅੰਕ ਅਤੇ ਉਮਰ ਦੋਨੋਂ ਇੱਕੋ ਜਿਹੇ ਹੋਣਗੇ ਤਾਂ ਜਿਸ ਉਮੀਦਵਾਰ ਦੀ ਪ੍ਰੋਫੈਸ਼ਨਲ ਯੋਗਤਾਵਾਂ ਵਿੱਚ ਵੱਧ ਪ੍ਰਤੀਸ਼ਤ ਅੰਕ ਹੋਣਗੇ, ਉਸ ਨੂੰ ਮੈਰਿਟ ਵਿੱਚ ਪਹਿਲਾਂ ਰੱਖਿਆ ਜਾਵੇਗਾ। ਇੱਕ ਗੱਲ ਹੋਰ ਦੱਸ ਦਈਏ ਕਿ ਜਿਹੜਾ ਇਹ ਪੇਪਰ ਹੋਣਾ ਹੈ, ਇਹ ਪੇਪਰ ਲਿਖਤੀ ਪੇਪਰ ਜਿਹੜਾ ਇਹਦੇ ਅੰਕ ਜਿਹੜੇ ਆ ਉਹ ਮੈਰਿਟ ਦੇ ਵਿੱਚ ਨਹੀਂ ਜੋੜੇ ਜਾਣਗੇ। ਇਹ ਸਿਰਫ ਇੱਕ ਕੁਆਲੀਫਾਈਂਗ ਟੈਸਟ ਹੋਵੇਗਾ, ਭਾਵ ਕਿ ਇਸ ਨੂੰ ਕੁਆਲੀਫਾਈ ਕਰਨਾ ਜ਼ਰੂਰੀ ਹੋਏਗਾ, ਪਰ ਮੈਰਿਟ ਵਿੱਚ ਇਹ ਅੰਕ ਜਿਹੜੇ ਆ ਉਹ ਨਹੀਂ ਜੋੜੇ ਜਾਣਗੇ। ਅਤੇ ਜੇਕਰ ਅੱਗੇ ਹੁਣ ਅਸੀਂ ਗੱਲ ਕਰ ਲਈਏ ਕਿ ਅਸਾਮੀਆਂ ਦੇ ਪੇ ਸਕੇਲ ਦੀ, ਅਤੇ ਇਹਦੇ ਵਿੱਚ ਜਿਹੜੀ ਸਰਕਾਰ ਹੈ ਉਹ ਕਿੰਨੇ ਤਨਖਾਹ ਜਿਹੜੀ ਹੈ ਉਹ ਦੇਵੇਗੀ, ਇਸ ਦੇ ਅਨੁਸਾਰ ਜਿਹੜੀ ਹੈ ਉਨੱਤੀ ਹਜ਼ਾਰ ਦੋ ਸੌ ਰੁਪਇਆ ਪ੍ਰਤੀ ਮਹੀਨਾ ਬਿਨਾਂ ਕਿਸੇ ਭੱਤੇ ਤੋਂ ਤਨਖਾਹ ਜਿਹੜੀ ਹੈ ਉਹ ਦਿੱਤੀ ਜਾਵੇਗੀ। ਅਤੇ ਉਮੀਦਵਾਰ ਦੇ ਜੁਆਇਨ ਕਰਨ ਤੋਂ ਬਾਅਦ ਉਹਦੇ ਪਰਖ ਕਾਲ ਦਾ ਸਮਾਂ ਜਿਹੜਾ ਉਹ ਤਿੰਨ ਸਾਲ ਦਾ ਹੋਵੇਗਾ। ਅਤੇ ਉਮਰ ਸੀਮਾ ਜਿਹੜੀ ਹੈਗੀ ਹੈ ਉਹ ਇੱਕ ਇੱਕ ਪੱਚੀ ਨੂੰ ਉਮਰ ਅਠਾਰਾਂ ਸੌ ਤੋਂ ਸੈਂਤੀ ਸਾਲ ਦੇ ਦਰਮਿਆਨ ਹੋਵੇਗੀ। ਅਤੇ ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਅਤੇ ਪਛੜੀ ਸ਼੍ਰੇਣੀ ਦੇ ਉਮੀਦਵਾਰਾਂ ਦੀ ਉੱਪਰਲੀ ਹੱਦ ਜੋ ਸੀਮਾ ਹੈ ਉਹ ਪੰਜ ਸਾਲ ਦੀ ਛੋਟ ਉਹਨਾਂ ਨੂੰ ਹੋਵੇਗੀ। ਪੰਜਾਬ ਅਤੇ ਹੋਰ ਰਾਜਾਂ ਅਤੇ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਲਈ ਵੀ ਉੱਪਰ ਉਮਰ ਦੀ ਉੱਪਰਲੀ ਸੀਮਾ ਹੱਦ ਇੱਕ ਇੱਕ ਪੱਚੀ ਨੂੰ ਪੰਤਾਲੀ ਸਾਲ ਤੱਕ ਹੋਵੇਗੀ। ਅਤੇ ਇਸ ਦੇ ਵਿੱਚ ਜੋ ਵਿਧਵਾਵਾਂ ਅਤੇ ਤਲਾਕਸ਼ੁਦਾ ਔਰਤਾਂ ਨੇ, ਉਹਨਾਂ ਦੀ ਸੀ ਉਮਰ ਸੀਮਾ ਹੱਦ ਜਿਹੜੀ ਹੈ ਉਹ ਚਾਲੀ ਸਾਲ ਹੋਵੇਗੀ। ਅਤੇ ਇਸੇ ਤਰ੍ਹਾਂ ਹੀ ਅੱਗੇ ਜੇ ਗੱਲ ਕਰ ਲਈਏ ਤਾਂ ਇਸ ਟੈਸਟ ਦੇ ਲਈ ਜਦੋਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰਨਾ ਹੈ, ਉਹਦੇ ਵਿੱਚ ਕਿੰਨੀ ਜਿਹੜੀ ਅਮਾਊਂਟ ਹੈ ਉਹ ਰੱਖੀ ਗਈ ਹੈ, ਫੀਸ ਰੱਖੀ ਗਈ ਹੈ। ਜਨਰਲ ਅਤੇ ਹੋਰ ਕੈਟਾਗਰੀ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਲਈ ਇਹਨਾਂ ਨੇ ਦੋ ਹਜ਼ਾਰ ਰੁਪਏ ਫੀਸ ਰੱਖੀ ਹੈ ਅਤੇ ਰਿਜ਼ਰਵ ਕੈਟਾਗਰੀ ਜਿਹੜੀ ਐਸ ਸੀ ਜਾਂ ਐਸ ਟੀ ਨੇ, ਉਹਨਾਂ ਦੇ ਲਈ ਇੱਕ ਹਜ਼ਾਰ ਰੁਪਏ ਰੱਖੀ ਹੈ। ਅਤੇ ਸਾਬਕਾ ਸੈਨਿਕ ਜਿਹੜੇ ਨੇ ਜੇ ਉਹਨਾਂ ਦੇ ਲਈ ਕੋਈ ਵੀ ਫੀਸ ਨਹੀਂ ਰੱਖੀ ਹੈ ਖੁਦ ਦੇ ਲਈ। ਅਤੇ ਇਹਦੇ ਲਈ ਵੀ ਸਾਬਕਾ ਸੈਨਿਕਾਂ ਦੇ ਲਈ ਵੀ ਅੱਗੇ ਕਾਫੀ ਡਿਟੇਲ ਦੇ ਵਿੱਚ ਉਹਨਾਂ ਨੇ ਦੱਸਿਆ ਹੈ, ਜਿਸ ਨੂੰ ਤੁਸੀਂ ਵਿਭਾਗ ਦੀ ਵੈਬਸਾਈਟ 'ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਅਤੇ ਆਮ ਸ਼ਰਤਾਂ ਦੇ ਵਿੱਚ ਉਹਨਾਂ ਨੇ ਅਨੁਸੂਚਿਤ ਜਾਤੀ ਅਤੇ ਪਛੜੀ ਸ਼੍ਰੇਣੀਆਂ ਦੇ ਲਈ ਵੀ ਕੁਛ ਸ਼ਰਤਾਂ ਰੱਖੀਆਂ ਹਨ, ਜੋ ਕਿ ਉਹਨਾਂ ਦੇ ਨਿਯਮ ਦੇ ਅਨੁਸਾਰ ਹਨ। ਇੱਕ ਗੱਲ ਜਿਹੜੀ ਹੋਰ ਦੱਸ ਦਈਏ ਕਿ ਜੋ ਵੀ ਇਹਦੇ ਵਿੱਚ ਰਾਖਵਾਂਕਰਨ ਜਿਹੜੇ ਲੈਣਾ ਚਾਹੁੰਦੇ ਨੇ, ਉਹ ਸਿਰਫ ਪੰਜਾਬ ਦੇ ਜਿਹੜੇ ਪੱਕੇ ਵਸਨੀਕ ਨੇ, ਉਹਨਾਂ ਨੂੰ ਹੀ ਰਾਖਵਾਂਕਰਨ ਦਾ ਲਾਭ ਲੈਣ ਦਾ ਹੱਕ ਹੈ। ਉਮੀਦਵਾਰ ਦੇ ਲਈ ਇੱਕ ਸ਼ਰਤ ਜ਼ਰੂਰੀ ਹੈ ਕਿ ਉਮੀਦਵਾਰ ਕੋਲੇ ਦਸਵੀਂ ਦੀ ਪੰਜਾਬੀ ਜਿਹੜੀ ਹੈਗੀ ਹੈ, ਦਸਵੀਂ ਪੱਧਰ ਦੀ ਪੰਜਾਬੀ ਜਿਹੜੀ ਉਹ ਪਾਸ ਹੋਣੀ ਚਾਹੀਦੀ ਹੈ। ਅਤੇ ਜਿਹੜੀ ਲਿਸਟ ਬਣਨੀ ਹੈ, ਪੁਰਸ਼ ਅਤੇ ਇਸਤਰੀ ਉਮੀਦਵਾਰਾਂ ਦੇ ਲਈ ਸਾਂਝੀ ਮੈਰਿਟ ਲਿਸਟ ਜਿਹੜੀ ਆ ਉਹ ਬਣਾਈ ਜਾਵੇਗੀ। ਅਤੇ ਇਹਨਾਂ ਜਿਹੜੀਆਂ ਅਸਾਮੀਆਂ ਨੇ, ਇਹਨਾਂ ਦੇ ਲਈ ਜਿਹੜਾ ਸਿੱਖਿਆ ਵਿਭਾਗ ਹੈਗਾ ਉਹ ਅਸਾਮੀਆਂ ਨੂੰ ਘਟਾ ਅਤੇ ਵਧਾ ਸਕਦਾ ਹੈ, ਇਹਦੇ ਲਈ ਉਹ ਉਹਨਾਂ ਦੀ ਆਪਣੀ ਇੱਛਾ ਹੋਵੇਗੀ।
ਅਗਰ ਔਨਲਾਈਨ ਫਾਰਮ ਭਰਦੇ ਸਮੇਂ ਕੋਈ ਵੀ ਗਲਤੀ ਹੁੰਦੀ ਹੈ ਤਾਂ ਜਿਹੜਾ ਉਮੀਦਵਾਰ ਹੈ ਉਹ ਖੁਦ ਹੀ ਜ਼ਿੰਮੇਵਾਰ ਹੋਵੇਗਾ। ਹੁਣ ਜੇਕਰ ਅਸੀਂ ਗੱਲ ਕਰ ਲਈਏ ਤਾਂ ਔਨਲਾਈਨ ਅਪਲਾਈ ਕਰਨ ਦੀ ਵਿਧੀ ਕੀ ਹੈ? ਜਿਹੜੀ ਇਹਨਾਂ ਦੀ ਵੈਬਸਾਈਟ ਹੈ ਜੀ W W W dot education recruitment board dot com, ਜੋ ਕਿ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ, W W W dot education recruitment board dot com ਦੇ ਉੱਤੇ ਜਾ ਕੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਕੋਈ ਵੀ ਉਮੀਦਵਾਰ ਜਿਹੜਾ ਹੈ ਉਹ ਕੇਵਲ ਇੱਕ ਹੀ ਰਜਿਸਟ੍ਰੇਸ਼ਨ ਕਰ ਸਕਦਾ ਹੈ। ਅਗਰ ਉਹ ਦੂਸਰਾ ਕੋਈ ਹੋਰ ਰਜਿਸ ਕਿਸੇ ਹੋਰ ਕੈਟਾਗਰੀ ਦੇ ਵਿੱਚ ਅਪਲਾਈ ਕਰਦਾ ਹੈ ਤਾਂ ਉਹ ਸੂਰਤ ਵਿੱਚ ਜਿਹੜੀ ਪਹਿਲੀ ਰਜਿਸਟ੍ਰੇਸ਼ਨ ਹੈ, ਜਿਹੜੀ ਐਪਲੀਕੇਸ਼ਨ ਹੈ, ਉਹ ਵੈਧ ਮੰਨੀ ਜਾਏਗੀ। ਅਗਲੀਆਂ ਰਜਿਸਟ੍ਰੇਸ਼ਨਾਂ ਜਿਹੜੀਆਂ ਉਹ ਆਪਣੇ ਆਪ ਹੀ ਕੈਂਸਲ ਹੋ ਜਾਣਗੀਆਂ। ਰਜਿਸਟ੍ਰੇਸ਼ਨ ਉਪਰੰਤ ਉਮੀਦਵਾਰ ਵੱਲੋਂ ਆਪਣੇ ਰਜਿਸਟ੍ਰੇਸ਼ਨ ਨੰਬਰ ਅਤੇ ਪਾਸਵਰਡ ਦੀ ਮਦਦ ਨਾਲ ਆਪਣੇ ਅਕਾਊਂਟ ਵਿੱਚ ਲੌਗਇਨ ਕੀਤਾ ਜਾਵੇਗਾ। ਉਮੀਦਵਾਰ ਵੱਲੋਂ ਐਪਲੀਕੇਸ਼ਨ ਫੀਸ ਨਾਮ ਦੇ ਲਿੰਕ ਕਰਕੇ ਕਲਿੱਕ ਕਰਕੇ ਫੀਸ ਜਿਹੜੀ ਹੈ ਔਨਲਾਈਨ ਭਰੀ ਜਾ ਸਕਦੀ ਹੈਗੀ। ਫੀਸ ਦੀ ਜਿਹੜੀ ਕਨਫਰਮੇਸ਼ਨ ਹੋਣ ਉਪਰੰਤ ਐਪਲੀਕੇਸ਼ਨ ਫਾਰਮ ਦਾ ਪ੍ਰਿੰਟ ਆਊਟ ਜ਼ਰੂਰ ਲਿਆ ਜਾਵੇ ਅਤੇ ਉਸ ਨੂੰ ਸੰਭਾਲ ਕੇ ਰੱਖਿਆ ਜਾਵੇ। ਅਤੇ ਇਸ ਦਾ ਇਹ ਵਿੱਚ ਉਹਨਾਂ ਨੇ ਇੱਕ ਹੋਰ ਦੱਸਿਆ ਹੈ ਕਿ ਜਿਹੜੀ ਐਪਲੀਕੇਸ਼ਨ ਫਾਰਮ ਹੈ ਜਾਂ ਕੋਈ ਵੀ ਦਸਤਾਵੇਜ਼ ਹੈ, ਉਹ ਡਾਕ ਰਾਹੀਂ ਦਫ਼ਤਰ ਨੂੰ ਭੇਜਣ ਦੀ ਕੋਈ ਜ਼ਰੂਰਤ ਨਹੀਂ ਹੈ। ਕੋਈ ਵੀ ਦਸਤਾਵੇਜ਼ ਦੀ ਮੰਗ ਜਿਹੜੀ ਹੈਗੀ ਉਹ ਵਿਭਾਗ ਵੱਲੋਂ ਨਹੀਂ ਕੀਤੀ ਜਾਂਦੀ। ਅਤੇ ਇੱਕ ਇਹ ਜ਼ਰੂਰ ਨਾਲ ਦੱਸਿਆ ਗਿਆ ਕਿ ਉਮੀਦਵਾਰ ਆਪਣੀ ਇੱਕ ਪਾਸਪੋਰਟ ਸਾਈਜ਼ ਫੋਟੋ, ਜਿਸ ਦਾ ਕਿ ਸਾਈਜ਼ ਮੈਂਸ਼ਨ ਕੀਤਾ ਹੈ, ਇਹ ਸਾਈਜ਼ ਦੀ ਜਿਹੜੀ ਫੋਟੋ ਹੈ ਉਹ ਪਾਸਪੋਰਟ ਸਾਈਜ਼ ਜਿਹੜੀ ਫੋਟੋ ਉਹ ਜਿਹੜੀ ਹੈ ਉਹ ਲੱਗੀ ਹੋਣੀ ਚਾਹੀਦੀ ਹੈ ਅਤੇ ਜਿਹੜੀ ਫੋਟੋ ਹੈ ਉਹ ਸਫੇਦ ਪਿੱਠ ਭੂਮੀ ਦੀ ਹੋਵੇ, ਭਾਵ ਕਿ ਪਿੱਛੇ ਬੈਕਗਰਾਊਂਡ ਦੇ ਉੱਤੇ ਉਹਦੇ ਕੁਛ ਨਹੀਂ ਹੋਣਾ ਚਾਹੀਦਾ ਅਤੇ ਬਿਨਾਂ ਟੋਪੀ ਤੋਂ, ਬਿਨਾਂ ਗੋਗਲਸ ਤੋਂ ਹੋਵੇ। ਅਜਿਹੀ ਫੋਟੋ ਹੀ ਅਪਲੋਡ ਕੀਤੀ ਜਾਏਗੀ ਅਤੇ ਤਾਜ਼ਾ ਫੋਟੋ ਜਿਹੜੀ ਆ ਉਹੀ ਅਪਲੋਡ ਕੀਤੀ ਜਾਣੀ ਹੈ। ਫੋਟੋ ਜਿਹੜੀ ਆ ਉਹ ਇੱਕ ਰੰਗੀਨ ਹੋਣੀ ਚਾਹੀਦੀ ਹੈ ਅਤੇ ਉਮੀਦਵਾਰ ਇੱਕ ਸਫੇਦ ਕਾਗਜ਼ 'ਤੇ ਦੋਨੋਂ ਹੱਥਾਂ ਦੀਆਂ ਉਂਗਲੀਆਂ ਸਮੇਤ ਅੰਗੂਠੇ ਦੇ ਨਿਸ਼ਾਨ ਜਿਹੜੇ ਆ ਸਕੈਨ ਕਰਕੇ ਅਤੇ ਸਕੈਨ ਕੀਤੇ ਹਸਤਾਖਰ ਦਸਤਖਤ ਔਨਲਾਈਨ ਅਪਲਾਈ ਕਰਨ ਸਮੇਂ ਅਪਲੋਡ ਕਰੇ ਕਰੇਗਾ। ਅਤੇ ਇਸ ਚੀਜ਼ ਨੂੰ ਜਿਹੜਾ ਹੈ ਕਿ ਉਹ ਧਿਆਨ ਦੇ ਵਿੱਚ ਰੱਖ ਲਿਆ ਜਾਵੇ ਕਿ ਉਮੀਦਵਾਰ ਇੱਕ ਸਫੇਦ ਕਾਗਜ਼ 'ਤੇ ਦੋਨੋਂ ਹੱਥਾਂ ਦੀਆਂ ਉਂਗਲੀਆਂ ਸਮੇਤ ਅੰਗੂਠੇ ਦੇ ਨਿਸ਼ਾਨ ਸਕੈਨ ਕਰਕੇ ਅਤੇ ਸਕੈਨ ਕੀਤੇ ਹਸਤਾਖਰ ਦਸਤਖਤ ਆਨਲਾਈਨ ਅਪਲਾਈ ਕਰਨ ਸਮੇਂ ਅਪਲੋਡ ਕਰੇਗਾ। ਅਤੇ ਇਸ ਨੂੰ ਭਰਨ ਦੀ ਆਖਰੀ ਜਿਹੜੀ ਮਿਤੀ ਹੈ ਉਸ ਨੂੰ ਨੋਟ ਕਰ ਲਿਆ ਜਾਵੇ। ਇਹ ਫੀਸ ਭਰਨ ਦੀ ਆਖਰੀ ਮਿਤੀ ਬਾਈ ਅੱਠ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਹੋਏਗੀ। ਇਸ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨਾਂ ਜਿਹੜੀਆਂ ਉਹ ਵਿਭਾਗ ਵੱਲੋਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਉਹ ਪਸੰਦ ਆਈ ਹੋਏਗੀ। ਤਾਂ ਕਿਰਪਾ ਕਰਕੇ ਪਲੀਜ਼ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।